ਅੱਜ ਬਣਾਵਾਂਗੇ ਜੀ Lauki chana dal, ਯਾਨੀ ਕਿ ਛੋਲਿਆਂ ਦੀ ਦਾਲ ਦੇ ਵਿੱਚ ਕੱਦੂ ਪਾ ਕੇ ਬਣਾਵਾਂਗੇ, ਜੋ ਕਿ ਬਹੁਤ ਟੇਸਟੀ ਵੀ ਹੈ ਤੇ ਨਾਲ ਹੀ ਬਹੁਤ ਹੈਲਥੀ ਵੀ ਮੰਨਿਆ ਜਾਂਦਾ ਹੈ ਤੇ ਸਾਡੇ ਘਰ ਦੇ ਵਿੱਚ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਪੂਰੀ ਵੀਡੀਓ ਰੈਸਪੀ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਥੇ ਇੱਕ ਮੈਂ ਛੋਟਾ ਬਾਊਲ ਯਾਨੀ ਕਿ ਛੋਟੀ ਕੌਲੀ ਲਈ ਹੈ ਜੀ ਚਨਾ ਦਾਲ। ਚਨਾ ਦਾਲ ਨੂੰ ਆਪਾਂ ਪਾਵਾਂਗੇ ਜੀ ਖੁੱਲੇ ਭਾਂਡੇ ਦੇ ਵਿੱਚ। ਖੁੱਲੇ ਭਾਂਡੇ ਦੇ ਵਿੱਚ ਮੈਂ ਪਹਿਲਾਂ ਪਾਣੀ ਪਾ ਲਿਆ ਹੈ ਜੀ ਤੇ ਫਿਰ ਆਪਾਂ ਚਨਾ ਦਾਲ ਪਾ ਕੇ ਇਹਨੂੰ ਭਿਉਂ ਕੇ ਰੱਖ ਦੇਣਾ ਹੈ। ਚਨਾ ਦਾਲ ਪਹਿਲਾਂ ਪਾਓ ਜਾਂ ਪਾਣੀ ਪਹਿਲਾਂ ਪਾਓ, ਆਪਾਂ ਬਸ ਪਾਣੀ ਦੇ ਵਿੱਚ ਦਾਲ ਨੂੰ ਭਿਉਂ ਕੇ ਰੱਖਣਾ ਹੈ ਤੇ ਇਹਨੂੰ ਨਾ 1 ਤੋਂ 1.5 ਘੰਟਾ ਭਿਉਂ ਕੇ ਰੱਖਾਂਗੇ। ਜ਼ਿਆਦਾ ਟਾਈਮ ਹੈਗਾ ਤਾਂ ਤੁਸੀਂ 2-3 ਘੰਟੇ ਵੀ ਭਿਉਂ ਕੇ ਰੱਖ ਸਕਦੇ ਹੋ। ਇਹਦੇ ਨਾਲ ਜਿਹੜੀ ਦਾਲ ਆ ਨਾ ਜਲਦੀ ਬਣ ਜਾਂਦੀ ਆ, ਕਿਉਂਕਿ ਦਾਲ ਨਰਮ ਵੀ ਹੋ ਜਾਂਦੀ ਹੈ ਤੇ ਫੁੱਲ ਵੀ ਜਾਂਦੀ ਹੈ। ਦੇਖੋ, ਮੈਂ ਪੂਰਾ 1 ਘੰਟਾ ਇਹਨੂੰ ਭਿਉਂ ਕੇ ਰੱਖ ਦਿੱਤਾ ਸੀ ਤੇ ਦੇਖੋ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਪਾਣੀ ਦੇ ਨਾਲ ਧੋ ਕੇ ਸਾਫ਼ ਕਰ ਲੈਣੀ ਹੈ 3 ਤੋਂ 4 ਵਾਰੀ। ਦੂਸਰੀ ਸਾਈਡ ਇੱਥੇ ਮੈਂ ਲਈ ਹੈ ਜੀ ਲੌਕੀ, ਯਾਨੀ ਕਿ ਅੱਲ, ਤੁਸੀਂ ਘੀਆ ਕੱਦੂ ਵੀ ਲੈ ਸਕਦੇ ਹੋ। ਤੇ ਇਹਨੂੰ ਨਾ ਇਹ ਕਾਫੀ ਵੱਡੇ ਸਾਈਜ਼ ਦੇ ਵਿੱਚ ਸੀ, ਮੈਂ ਅੱਧੀ ਅੱਲ ਦੀ ਵਰਤੋਂ ਕਰ ਰਹੀ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਛਿੱਲ ਕੇ ਮੈਂ ਕੱਟ ਲਿਆ ਤੇ ਧੋ ਕੇ ਇਹਨੂੰ ਮੈਂ ਪਹਿਲਾਂ ਹੀ ਸਾਫ਼ ਕਰ ਲਿਆ ਸੀ ਤੇ ਆਪਾਂ ਦੁਬਾਰਾ ਫਿਰ ਧੋ ਕੇ ਇਹਦੀ ਵਰਤੋਂ ਕਰਾਂਗੇ। ਤੇ ਆਪਾਂ ਨਾ ਇਹਨੂੰ ਲੌਕੀ ਨੂੰ ਥੋੜੇ ਮੋਟੇ ਪੀਸਾਂ ਦੇ ਵਿੱਚ ਕੱਟ ਕੇ ਫਿਰ ਇਹਦੀ ਵਰਤੋਂ ਕਰਨੀ ਆ। ਤੇ ਦਾਲ ਬਣਾਵਾਂਗੇ ਆਪਾਂ ਕੁੱਕਰ ਦੇ ਵਿੱਚ। ਤੁਸੀਂ ਇਹੀ ਦਾਲ ਜੇ ਚੁੱਲ੍ਹੇ ਤੇ ਜਾਂ ਹਾਰੇ ਦੇ ਵਿੱਚ ਬਣਾਓ ਨਾ ਤੇ ਕਿਆ ਬਾਤ ਹੈ, ਬਹੁਤ ਹੀ ਸਵਾਦ ਬਣਦੀ ਹੈ। ਦਾਲ ਚੰਗੀ ਤਰ੍ਹਾਂ ਮੈਂ ਸਾਫ਼ ਕਰਕੇ ਜੀ ਇਹਨੂੰ ਧੋ ਕੇ ਪਾ ਦਿੱਤਾ ਕੁੱਕਰ ਦੇ ਵਿੱਚ। ਤੇ ਇਸੇ ਤਰ੍ਹਾਂ ਮੈਂ ਲੌਕੀ ਆ ਨਾ ਉਹਨੂੰ ਵੀ ਚੰਗੀ ਤਰ੍ਹਾਂ ਧੋ ਕੇ ਆਪਾਂ ਦੁਬਾਰਾ ਫਿਰ ਪਾਵਾਂਗੇ। ਇੱਕ ਪਿਆਜ਼ ਇੱਥੇ ਮੈਂ ਉਹ ਵੀ ਮੋਟੇ ਪੀਸਾਂ ਦੇ ਵਿੱਚ ਕੱਟ ਕੇ ਲਿਆ ਜੀ। ਇੱਕ ਟਮਾਟਰ ਲਿਆ ਛੋਟੇ ਸਾਈਜ਼ ਦਾ, ਉਹਨੂੰ ਵੀ ਨਾ ਮੈਂ ਉੱਪਰੋਂ ਉਹਦਾ ਛਿਲਕਾ ਉਤਾਰ ਦਿੱਤਾ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਤੇ ਨਾਲ ਹੀ 5 ਤੋਂ 6 ਕਲੀਆਂ ਲਸਣ ਦੀਆਂ ਤੇ 2 ਹਰੀਆਂ ਮਿਰਚਾਂ ਬਿਲਕੁਲ ਛੋਟੇ ਸਾਈਜ਼ ਦੇ ਵਿੱਚ ਲਈਆਂ। ਸਵਾਦ ਅਨੁਸਾਰ ਨਮਕ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ ਲਈ ਆ। ਤੇ ਪਾਣੀ ਆਪਾਂ ਲੋੜ ਅਨੁਸਾਰ ਇਹਦੀ ਵਰਤੋਂ ਕਰਾਂਗੇ, ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਆਪਾਂ ਜਿਹੜੀ ਦਾਲ ਉਹ ਵੀ ਭਿਉਂ ਕੇ ਰੱਖੀ ਸੀ, ਨਾਲ ਹੀ ਜਿਹੜੇ ਨਾ ਲੌਕੀ ਇਹ ਵੀ ਕਾਫੀ ਪਾਣੀ ਛੱਡਦੀ ਆ। ਬਸ ਜਿੰਨੇ ਕੁ ਪਾਣੀ ਦੇ ਵਿੱਚ ਆਪਣੀ ਦਾਲ ਤੇ ਮਤਲਬ ਲੌਕੀ ਭਿੱਜ ਜਾਵੇ ਨਾ, ਮਤਲਬ ਡੁੱਬ ਜਾਵੇ, ਓਨਾ ਕੁ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਹੈ। ਤੇ ਲਾਸਟ ਤੇ ਮੈਂ ਪਾਇਆ ਜੀ 1 ਚਮਚ ਤੇਲ। ਤੁਸੀਂ ਕੋਈ ਵੀ ਤੇਲ ਘਿਓ ਦੀ ਵਰਤੋਂ ਕਰ ਸਕਦੇ ਹੋ ਤੇ ਤੇਲ ਪਾਉਣਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਜਦੋਂ ਵਿਸਲ ਆਉਂਦੀ ਹੈ ਤੇ ਦਾਲ ਆਪਣੀ ਬਾਹਰ ਨਹੀਂ ਨਿਕਲਦੀ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਣਾ ਤੇ ਫਿਰ ਲਗਾ ਦੇਣਾ ਆਪਾਂ ਕੁੱਕਰ ਦਾ ਢੱਕਣ। ਕੁੱਕਰ ਦਾ ਢੱਕਣ ਲਗਾ ਕੇ ਆਪਾਂ ਲਗਾਉਣੀ ਹੈ 5 ਵਿਸਲ। ਇੱਕ ਵਿਸਲ ਹਾਈ ਫਲੇਮ ਤੇ ਲਗਾਉਣੀ ਹੈ ਤੇ 4 ਵਿਸਲ ਆਪਾਂ ਲਗਾਉਣੀ ਹੈ ਜੀ ਬਿਲਕੁਲ ਲੋ ਟੂ ਮੀਡੀਅਮ ਫਲੇਮ ਤੇ। ਤੇ ਜਿਵੇਂ ਵਿਸਲ ਆ ਗਈਆਂ ਨਾ 5, ਗੈਸ ਆਪਾਂ ਬੰਦ ਕਰ ਦੇਣਾ ਹੈ। ਉਨੀ ਦੇਰ ਆਪਾਂ ਤੜਕਾ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੜਕਾ ਮੈਂ ਪਹਿਲਾਂ ਹੀ ਕੱਟ ਕੇ ਰੱਖ ਲਿਆ ਸੀ। ਕੜਾਈ ਰੱਖੀ ਮੈਂ ਗੈਸ ਦੇ ਉੱਪਰ ਤੇ ਉਹਦੇ ਵਿੱਚ ਮੈਂ 2 ਚਮਚ ਲਏ ਆ ਸਰੋਂ ਦਾ ਤੇਲ। ਜਿਵੇਂ ਹੀ ਤੇਲ ਗਰਮ ਹੋ ਗਿਆ, ਉਹਦੇ ਵਿੱਚ ਪਹਿਲਾਂ ਇੱਥੇ ਮੈਂ ਪਿਆਜ਼ ਲਏ ਆ 2 ਤੋਂ 3, ਉਹਨਾਂ ਨੂੰ ਇਸ ਤਰ੍ਹਾਂ ਥੋੜਾ ਮੋਟਾ ਕੱਟ ਕੇ ਪਾ ਦਿੱਤਾ। ਤੇ ਤੇਲ ਦੇ ਵਿੱਚ ਲਗਾਤਾਰ ਪਾ ਕੇ ਹਿਲਾਉਂਦੇ ਹੋਏ ਨਾ ਹਲਕਾ ਜਿਹਾ ਰੰਗ ਬਦਲਣ ਤੱਕ ਇਹਨਾਂ ਨੂੰ ਭੁੰਨਾਂਗੇ।
ਜਿਵੇਂ ਪਿਆਜ਼ਾਂ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਜੀ, ਫਿਰ ਇਹਦੇ ਵਿੱਚ ਮੈਂ ਪਾ ਰਹੀ ਹਾਂ ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ, ਨਾਲ ਹੀ ਚਮਚ ਦਾ ਚੌਥਾ ਹਿੱਸਾ ਜੀਰਾ। ਤੇ ਜੀਰਾ ਮੈਂ ਲਾਸਟ ਤੇ ਪਾ ਰਹੀ ਹਾਂ ਜੀ। ਮੇਰੇ ਨਾਨੀ ਕਹਿੰਦੇ ਹੁੰਦੇ ਸੀ ਕਿ ਜੀਰਾ ਬਾਅਦ ਵਿੱਚ ਪਾਈਏ ਨਾ ਤੇ ਇਹਦਾ ਸਵਾਦ ਬੜਾ ਹੀ ਵਧੀਆ ਆਉਂਦਾ, ਇਸ ਲਈ ਮੈਂ ਅੱਜ ਜੀਰਾ ਜਿਹੜਾ ਬਾਅਦ ਵਿੱਚ ਪਾਇਆ ਹੈ। ਤੇ ਅਦਰਕ ਲਸਣ ਪਾ ਕੇ, ਜੀਰਾ ਪਾ ਕੇ ਜੀ, ਫਿਰ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਗੋਲਡਨ ਬਰਾਊਨ ਹੋਣ ਤੱਕ। ਤੇ ਦੂਸਰੀ ਸਾਈਡ ਜਿਵੇਂ ਹੀ 5 ਵਿਸਲ ਆ ਗਈਆਂ ਸੀ, ਉਸ ਤੋਂ ਬਾਅਦ ਜੀ ਜਿਵੇਂ ਕੁੱਕਰ ਦੀ ਸਟੀਮ ਨਿਕਲ ਗਈ ਤੇ ਆਪਾਂ ਨਾ ਆਪਣੀ ਦਾਲ ਚੈੱਕ ਕਰ ਲੈਂਦੇ ਹਾਂ। ਤੇ ਦਾਲ ਦੇਖੋ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਆ। ਟਮਾਟਰ ਵੀ ਬਿਲਕੁਲ ਘੁਲ ਗਿਆ ਏ ਤੇ Lauki ਅਲੱਗ ਦਿਖ ਰਹੀ ਹੈ, ਚਨੇ ਵੀ। ਤੁਸੀਂ ਇਹਨੂੰ ਘੋਟ ਕੇ ਵੀ ਬਣਾਓਗੇ ਨਾ, ਇਹ ਬਹੁਤ ਸਵਾਦ ਲੱਗੂਗੀ, ਪਰ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਖਾਣੀ ਪਸੰਦ ਕਰਦੇ ਆ, ਇਸ ਲਈ ਮੈਂ ਘੋਟ ਨਹੀਂ ਰਹੀ, ਹਲਕਾ ਜਿਹਾ ਉਹਨੂੰ ਮਿਕਸ ਕਰ ਲਿਆ। ਦੂਸਰੀ ਸਾਈਡ ਆਪਣਾ ਤੜਕਾ ਬਿਲਕੁਲ ਬਰਾਊਨ ਹੋ ਗਿਆ ਹੈ, ਯਾਨੀ ਕਿ ਗੋਲਡਨ ਹੋ ਗਿਆ। ਇਹਦੇ ਵਿੱਚ ਹਲਕੇ ਜਿਹੇ ਮਸਾਲੇ ਪਾਵਾਂਗੇ। ਇਹ ਜਿਹੜੀ Lauki chana dal ਆਪਾਂ ਜ਼ਿਆਦਾ ਮਸਾਲਿਆਂ 'ਚ ਨਹੀਂ ਬਣਾਉਣੀ, ਘਰ ਦੇ ਨਾਰਮਲ ਮਸਾਲਿਆਂ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਧਨੀਆ ਤੇ ਜੀਰਾ ਪਾਊਡਰ, ਕਸੂਰੀ ਮੇਥੀ, ਨਾਲ ਹੀ ਇੱਕ ਟਮਾਟਰ ਕੱਟ ਕੇ ਪਾ ਦਿੱਤਾ ਹੈ। ਤੇ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਹੈ ਕਿ ਇਹਦਾ ਕੱਚਾਪਨ ਖਤਮ ਹੋ ਜਾਵੇ, ਮਸਾਲੇ ਵੀ ਪੱਕ ਜਾਣ, ਨਾਲ ਹੀ ਆਪਣੇ ਜਿਹੜੇ ਟਮਾਟਰ ਆ ਉਹ ਵੀ ਨਰਮ ਹੋ ਜਾਣ। ਤੜਕਾ ਪਕਾਉਣ ਦੇ ਸਮੇਂ ਗੈਸ ਹਮੇਸ਼ਾ ਘੱਟ ਤੇ ਹੀ ਰੱਖਿਓ ਜੀ, ਨਹੀਂ ਤਾਂ ਜਿਹੜੇ ਮਸਾਲੇ ਆ ਨਾ ਉਹ ਆਪਣੇ ਜਲ ਜਾਣਗੇ। ਤੇ ਜਿੰਨਾ ਵਧੀਆ ਤੜਕਾ ਬਣ ਕੇ ਤਿਆਰ ਹੋਊਗਾ, ਉਨੀ ਵਧੀਆ ਆਪਣੀ ਦਾਲ ਬਣ ਕੇ ਜਿਹੜੀ ਤਿਆਰ ਹੋਊਗੀ। ਤੇ ਇੱਥੇ ਮੈਂ 2 ਮਿਰਚਾਂ ਇਹ ਸਿਰਫ ਵੀਡੀਓ ਬਣਾ ਰਹੀ ਹਾਂ ਜੀ, ਇਸ ਕਰਕੇ ਪਾਈਆਂ ਏ, ਦੇਖਣ ਨੂੰ ਵਧੀਆ ਲੱਗਦੀਆਂ ਏ ਤੇ ਇਸ ਤਰੀਕੇ ਦੇ ਨਾਲ ਪਾ ਕੇ ਨਾ ਬਿਲਕੁਲ ਰੈਸਟੋਰੈਂਟ ਵਾਲੀ ਫੀਲਿੰਗ ਆਉਂਦੀ ਆ। ਮਿਰਚਾਂ ਪਾ ਕੇ ਮਿਕਸ ਕਰਦੇ ਹੋਏ ਤੜਕੇ ਨੂੰ ਨਰਮ ਹੋਣ ਤੱਕ, ਯਾਨੀ ਕਿ ਤੇਲ ਅਲੱਗ ਹੋਣ ਤੱਕ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਏ। ਜਿਵੇਂ ਹੀ ਆਪਣਾ ਤੜਕਾ ਬਣ ਕੇ ਤਿਆਰ ਹੋ ਗਿਆ ਨਾ, ਫਿਰ ਇਹਦੇ ਵਿੱਚ ਪਾ ਦੇਣੀ ਆ ਆਪਾਂ Lauki chana dal। ਤੇ ਇਹ Lauki chana dal ਯਾਨੀ ਕਿ ਛੋਲਿਆਂ ਦੀ ਦਾਲ ਦੇ ਵਿੱਚ ਕੱਦੂ ਪਾ ਕੇ ਇਸ ਤਰੀਕੇ ਦੇ ਨਾਲ ਬਣਾਈਏ ਨਾ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਬਹੁਤ ਹੀ ਘੱਟ ਘਿਓ ਤੇਲ ਦੇ ਵਿੱਚ, ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ, ਯਾਨੀ ਕਿ ਘਰ ਦੇ ਨਾਰਮਲ ਮਸਾਲਿਆਂ ਦੇ ਵਿੱਚ ਬਣਾ ਕੇ ਆਪਾਂ ਤਿਆਰ ਕਰ ਰਹੇ ਹਾਂ। ਤੇ ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਤੜਕੇ ਦੇ ਵਿੱਚ ਦਾਲ ਨੂੰ ਮਿਕਸ ਕਰ ਦੇਣਾ ਹੈ ਜੀ। ਤੇ ਜਿਵੇਂ ਹੀ ਉਬਾਲਾ ਆ ਗਿਆ ਨਾ, ਤੇ ਫਿਰ ਇਹਨੂੰ ਆਪਾਂ ਢੱਕ ਕੇ ਦਾਲ ਨੂੰ ਤੇ ਤੜਕੇ ਨੂੰ ਇਕੱਠਿਆਂ ਪਕਾਵਾਂਗੇ 4 ਤੋਂ 5 ਮਿੰਟ ਮੀਡੀਅਮ ਸੇਕ ਤੇ। ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ। ਤੇ ਢੱਕ ਕੇ ਆਪਾਂ 4 ਮਿੰਟ ਪਕਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੁਸੀਂ ਇਹਨੂੰ ਘੋਟ ਵੀ ਸਕਦੇ ਹੋ, ਅਸੀਂ ਬਿਨਾਂ ਘੋਟੇ ਬਣਾਉਂਦੇ ਹਾਂ ਕਿਉਂਕਿ ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਬਣਾਈ ਜਾਂਦੀ ਹੈ। ਤੇ ਦੇਖੋ 5 ਮਿੰਟ ਪਕਾਉਣ ਤੋਂ ਬਾਅਦ ਬਿਲਕੁਲ ਹੀ ਉੱਪਰ ਜਿਹੜਾ ਆਪਣਾ ਤੇਲ ਆ ਉਹ ਅਲੱਗ ਦਿਖਣ ਲੱਗ ਗਿਆ ਤੇ ਬਹੁਤ ਹੀ ਵਧੀਆ ਆਪਣੀ ਕੱਦੂ ਦੇ ਤੇ ਛੋਲਿਆਂ ਦੀ ਦਾਲ ਬਣ ਕੇ ਤਿਆਰ ਆ। ਯਾਨੀ ਕਿ ਤੁਸੀਂ ਦਾਲ ਕਹਿ ਲਓ ਜਾਂ ਸਬਜ਼ੀ ਕਹਿ ਲਓ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਓ। ਗੈਸ ਕਰ ਦਿੱਤਾ ਮੈਂ ਬੰਦ ਤੇ ਉੱਪਰ ਦੀ ਪਾ ਦਿੱਤਾ ਹੈ ਜੀ ਫਰੈਸ਼ ਹਰਾ ਧਨੀਆ। ਹਰਾ ਧਨੀਆ ਪਾ ਕੇ ਮਿਕਸ ਕਰ ਲਵਾਂਗੇ।
ਤੇ ਦਾਲ ਬਣ ਕੇ ਆਪਣੀ ਤਿਆਰ ਹੈ ਜੀ। ਗਰਮਾ ਗਰਮ ਖਾਓ ਤੇ ਸਾਰਿਆਂ ਨੂੰ ਖਿਲਾਓ, ਬਹੁਤ ਪਸੰਦ ਕਰਨਗੇ, ਖੁਸ਼ ਹੋ ਕੇ ਖਾਣਗੇ। ਤੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਮਿਲਦੇ ਹਾਂ ਜੀ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।